ਵਲੀ ਆਂਟੀ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਵੀਰ ਉਹ ਤੇ ਇਹ ਅਜ ਕਿਸ ਤਰ੍ਹਾਂ ਹੋ ਗਿਆ ਭਾਜੀ ਮੈਂ ਕੰਮ ਤੇ ਗਈ ਸੀ ਮੈਨੂੰ ਪਤਾ ਨਹੀਂ ਲੱਗਾ ਮੈਨੂੰ ਗਲੀ ਗਵਾਣਨ ਦੱਸਿਆ ਪਈ ਸਾਡੇ ਘਰ ਅੱਗ ਬੜੀ ਮੱਚਦੀ ਪਈ ਸੀ ਮੈਂ ਕਮੂਨ ਵਾਲੀ ਮਕੱਲੀ ਆ ਮੇਰਾ ਮੁੰਡਾ ਗੱਡੀ ਚਲਾਉਂਦਾ ਹੈ ਤੇ ਮਲਮਾ ਹੀ ਖਰਚਾ ਨਹੀਂ ਕਰਦਾ ਪੂਰਾ ਖਰ ਸਕਦੇ ਅੱਗ ਤੇ ਹਜੇ ਟਿੱਕਰ ਵੀ ਲੱਗੀ ਦੇਖ ਸਕਦੇ ਤੁਸੀਂ ਤਾਂ ਉਹਨਾਂ ਇਹੀ ਹੈ ਕਿ ਕਿਤਰਾ ਕਵਾਵਾਂਗੇ ਕੀ ਕਰਾਂਗੇ ਉਹ ਤੇ ਰੱਬ ਹੀ ਜਾਣਦਾ ਔਰ ਭਾਜੀ ਜੇ ਤੁਹਾਡੇ ਚ ਬਹੁਤ ਮਿਹਰਬਾਨੀ ਤੇ ਤੁਸੀਂ ਮੇਰੀ ਹੈਲਪ ਕਰ ਸਕਦੇ ਕਰਵਾ ਸਕਦੇ ਜੀ ਤੇ ਇਹ ਅੱਗ ਦੇ ਕਿੱਦਾਂ ਕਾਬੂ ਕੀਤਾ ਗਿਆ ਇਹ ਗਲੀ ਗਵਾਂਢ ਨੇ ਬੜਾ ਸਾਥ ਦਿੱਤਾ ਤੁਹਾਡਾ ਕਿਸ ਤਰੀਕੇ ਨਾਲ ਇਹਨਾਂ ਪਾਣੀ ਪੋਣੀ ਦਾ ਗਲੀ ਗਵਾਂਢ ਵਾਲਿਆਂ ਨੇ ਸਾਰੇ ਨੇ ਪਾਇਆ ਜੀ ਉਹ ਮੈਂ ਕਹਿਣਾ ਪਤਾ ਨਹੀਂ ਅੰਟੀ ਜਿਸ ਟਾਈਮ ਅੱਗ ਲੱਗੀ ਤੁਸੀਂ ਕਿੱਥੇ ਸੀ ਪਾਜੀ ਮੈਂ ਕੰਮ ਤੇ ਜਾਂਦੀ ਵੀ ਕੰਮ ਕਰਦੀ ਪਈ ਸੀ ਲੱਗ ਕੇ ਗਲੀ ਗਵਾਂਢੇ ਤੇ ਲੱਗ ਕੇ ਲੱਗ ਕੇ ਕੰਮ ਕਰਦੀ ਪਈ ਸੀ ਮੈਂ ਫੇ ਤੁਹਾਨੂੰ ਕਿਸ ਨੇ ਆ ਕੇ ਉੱਥੇ ਸੁਣਾ ਦਿੱਤਾ ਇਹ ਤੋਂ ਮਨਮਨ ਕਹਿੰਦੇ ਦੀਦੀ ਲੱਗੇ ਰਹਿੰਦੇ ਉਹਨਾਂ ਨੇ ਕਿਹਾ ਵੀ ਵੀਰੋ ਤੁਹਾਡੇ ਘਰ ਅੱਗ ਲੱਗੀ ਹੋਈ ਹੈ ਮੈਂ ਤਾਂ ਕੰਮ ਛੱਡ ਕੇ ਭੱਜ ਕੇ ਆਈ ਹਾਂ ਜੀ ਮੇਰਾ ਨਾਮ ਵਿੰਦਰ ਸਿੰਘ ਹੈ ਜੀ ਤੇ ਸਾਡੇ ਗੁਆਂਢ ਨਾਲ ਅੱਗ ਲੱਗੀ ਹੋਈ ਹੈ ਤੇ ਸਾਰੇ ਆਣ ਗੁਆਂਢ ਇਕੱਠੇ ਹੋ ਗਏ ਤੇ ਫਿਰ ਕਿਸੇ ਨੇ ਟੈਂਕੀਆਂ ਤੋਂ ਪਾਣੀ ਪਾਇਆ ਬਾਲਟੀਆਂ ਭਰ-ਭਰ ਕੇ ਕਿਸੇ ਨੇ ਪੈਪੁੰਨਾ ਪਾਣੀ ਪਾਇਆ ਕਿਸੇ ਨੇ ਬਾਲਟੀਆਂ ਦਾ ਪਾਣੀ ਪਾ ਪਾ ਕੇ ਅੱਗ ਬੁਝਾਈ ਆ ਤੇ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਾ ਛੱਤ ਜਿਹੜੀ ਉਹ ਸਟੇਟਿਕ ਪੀ ਹੈ ਬਾਲੇ ਸੜ ਗਏ ਆ ਤੇ ਜੋ ਵੀ ਲੇੜਾ ਕਪੜਾ ਸਾਰਾ ਹੀ ਸੜ ਗਿਆ ਜੀ ਕੋਈ ਚੀਜ਼ ਵਰਤੋਂ ਚ ਨਹੀਂ ਹੈਗੀ ਕੋਈ ਇੰਨਾ ਜੀ ਯਾਦ ਆ ਲੱਗੀ ਸੀ ਇਹ ਘਰ ਦੇ ਵਿੱਚ ਹੈ ਨਹੀਂ ਸੀ ਬਾਹਰੋਂ ਤਾਲਾ ਲਾ ਕੇ ਤੇ ਘਰ ਦਾ ਕੰਮ ਕਰਨ ਗਈ ਸੀ ਭਾਂਡੇ-ਪੁੰਡੇ ਮੰਨ ਦਾ ਕੰਮ ਕਰਦੀ ਘਰਾਂ ਦਾ ਕੰਮ ਕਰਦੀ ਹੈ ਤੇ ਘਰ ਕੋਈ ਨਹੀਂ ਸੀਗਾ ਤਾਂ ਗੌਂਡੇ ਨੇ ਖਾਪਖੁਪ ਪਾ ਕੇ ਤੇ ਅੱਗੇ ਬਿਜਾਈ ਹੈ ਇਹ ਖਾਪਖੁਪ ਪਾਈ ਆ ਤੇ ਅਸੀਂ ਇਹਨਾਂ ਨੂੰ ਸਨਾਹ ਭੇਜਿਆ ਤੇ ਫਿਰ ਆਈ ਆ ਤੇ ਬਾਹਰੋਂ ਤਾਲਾ ਖੋਲਿਆ ਜੇ ਫੇਰ ਆ ਕੋ ਗੋ ਬੁਝਾਈ ਹੈ ਪਾਣੀ ਪੂਣੀ ਪਾਇਆ ਬਾਲਟੀਆਂ ਨਾਲ ਕੋ ਪੈਪਾ ਨਾਲ ਪਾਣੀ ਪਾਇਆ ਟੈਂਕੀ ਚੋਂ ਪਾਣੀ ਕੱਢ ਕੇ ਕਿ ਬਾਲਟੀਆਂ ਭਰ ਭਰ ਕੇ ਪਾਇਆ ਆਹਨ ਗਵਾਂਢ ਨੇ ਮਦਦ ਕੀਤੀ ਹੈ ਅੱਗ ਬੁਝਾਣ ਦੀ ਅੱਜ ਸਰ ਆਪਣਾ ਨਾਮ ਤੇ ਮੇਰਾ ਨਾਮ ਰਜੇਸ਼ ਕੁਮਾਰ ਆਮ ਆਦੀ ਪਾਰਟੀ ਜਨਕਤੀ ਵਾਰਡ ਨੰਬਰ 25 ਤੇ 22 ਦਾ ਇੱਥੇ ਨਾਲ ਆਪਣਾ ਮੋਹਗੰਪਰੇ ਦੇ ਵਿੱਚ ਅੱਜ ਇੱਕ ਇੱਕ ਗਰੀਬ ਪਰਿਵਾਰ ਸੀ ਤੇ ਉਹ ਕੰਮ ਤੇ ਜਾਂਦੀ ਹੈ ਲੋਕਾਂ ਦੇ ਭਾਂਡੇ ਵਗੈਰਾ ਮਾੜ ਕੇ ਗੁਜ਼ਾਰਾ ਕਰਦੀ ਹੈ ਉਦੇ ਘਰ ਦੇ ਵਿੱਚ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਗਈ ਆ ਅੱਗ ਲੱਗ ਕੇ ਨਾ ਕਾਫੀ ਨੁਕਸਾਨ ਹੋ ਗਿਆ ਤੇ ਉਹਦੀ ਛੱਤ ਵੀ ਜਿਹੜੀ ਨਾ ਉਹ ਵੀ ਬੇਕਾਰ ਹੋ ਗਈ ਹੁੰਦੇ ਉਹ ਅੰਦਰ ਰਹਿ ਨਹੀਂ ਸਕਦੇ ਕਪੜਾ ਲਤਾ ਸਾਹਿਬ ਜੋ ਵੀ ਨੁਕਸਾਨ ਲੱਕੜ ਦਾ ਸਮਾਨ ਸਾਰਾ ਸੜ ਚੁੱਕਾ ਬਿਲਕੁਲ ਬੇਕਾਰ ਹੋ ਗਿਆ ਬਾਕੀ ਚਲੋ ਮੋਹੱਲੇ ਵਾਲਿਆਂ ਨੇ ਬੜਾ ਸਾਥ ਦਿੱਤਾ ਪੀ ਪਾਣੀ ਪੁਣੀ ਪਾ ਕੇ ਮਗਰੋਂ ਅੱਗ ਬੁਝਾਈ ਆ ਚਲੋ ਥੋੜਾ ਬੋਦਾ ਉਹਦਾ ਭਾਂਡਾ ਮੋੜਾ ਵਗੈਰਾ ਦਾ ਬਚਾਅ ਹੋ ਗਿਆ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਲੇਕਿਨ ਘਰ ਦੇ ਵਿੱਚੋਂ ਜੋ ਵੀ ਸਮਾਨ ਵਰਤੋਂ ਦਾ ਲੈਕ ਸੀ ਉਹ ਸਾਰਾ ਮਿੱਟੀ ਹੋ ਗਿਆ ਸੁਆਹ ਹੋ ਗਿਆ ਉਹਨੂੰ ਉਸਮਾਨ ਵਰਤਨ ਦਾ ਲੈਗ ਨਹੀਂ ਹੈਗਾ ਕੋਈ ਨਹੀਂ ਸਰਕਾਰੀ ਮਦਦ ਜਿਹੜੀ ਹੁੰਦੀ ਨਾ ਜੋ ਵੀ ਹੋ ਸਕੇ ਆਮ ਆਦਮੀ ਪਾਰਟੀ ਵੱਲੋਂ ਉਹ ਮੈਂ ਕਰਵਾਉਣ ਦੀ ਕੋਸ਼ਿਸ਼ ਕਰਾਂਗਾ